ਜਿਹੜਾ ਪੰਥ ਨੂੰ ਕਮਜ਼ੋਰ ਕਰੂਗਾ, ਉਹ ਪੰਥ ਦਾ ਆਗੂ ਕਹਾਊਗਾ? ਜਿਹੜਾ ਅਕਾਲੀ ਦਲ ਦੀਆਂ ਜੜ੍ਹਾਂ ਵੱਢੂਗਾ, ਉਹ ਕਹੂਗਾ ਮੈਂ ਦੂਜਾ ਅਕਾਲੀ ਦਲ ਖੜਾ ਕਰ ਰਿਹਾ।
ਇਹ ਸਿਰਫ ਤੇ ਸਿਰਫ ਇਹਨਾਂ ਦਾ ਮੋਟਿਵ ਜਿਹੜਾ ਹੈਗਾ, ਉਹ ਸਿੱਖ ਕੌਮ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ ਪਾੜਨਾ।
ਇਹ ਸੋਚਦੇ ਆ ਚਾਰ ਬੰਦੇ ਇਕੱਠੇ ਹੋ ਕੇ ਅਕਾਲੀ ਦਲ ਨੂੰ ਢਾਹ ਲਾ ਲੈਣਗੇ। ਇਹ ਮਨਪ੍ਰੀਤ ਇਆਲੀ ਵਾਲੇ ਵਪਾਰੀ ਬੰਦੇ, ਵਪਾਰ ਕਰਨ ਵਾਲੇ, ਇਹ ਅਕਾਲੀ ਦਲ ਲਈ ਕੁਰਬਾਨੀ ਦੇ ਦੇਣਗੇ?
ਇਹਨਾਂ ਦਾ ਹਰਪ੍ਰੀਤ ਸਿੰਘ ਜਿਹੜੇ ਹੈਗੇ ਨੇ, ਇਹਨਾਂ ਨੂੰ 4 ਦਿਨ ਪਹਿਲੇ ਹੀ ਮੋਗੇ ਜਿਹੜਾ ਹੈਗਾ ਅਨਾਉਂਸ ਕਰਤਾ ਗਿਆ ਸੀਗਾ। ਉਹ ਤੋਂ ਪਹਿਲੇ ਰਖੜਾ ਸਾਹਿਬ ਨੇ 7 ਦਿਨ ਪਹਿਲੇ ਅਨਾਉਂਸ ਕਰਤਾ ਸੀਗਾ ਕਿ ਆਉਣ ਵਾਲੇ ਪ੍ਰਧਾਨ ਇਹ ਨੇ।
ਕੀ ਵਾਕਈ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਇਹਨਾਂ ਦਾ ਕੋਈ ਫਰਕ ਨਹੀਂ ਪਊਗਾ ਜਾਣ ਦਾ, ਜਾਂ ਤੁਹਾਡਾ ਜਿਹੜਾ ਵਰਕਰ ਹੈ ਉਹ ਜੁੜਿਆ ਰਹੂਗਾ? ਅੱਜ Ludhiana ਦੇ ਗੁਰਦੇਵ ਨਗਰ ਵਿਖੇ ਸੀਨੀਅਰ ਅਕਾਲੀ ਆਗੂਆਂ ਦੀ ਜਿਹੜੀ ਹੈ ਮੀਟਿੰਗ ਰੱਖੀ ਗਈ। ਸੀਨੀਅਰ ਅਕਾਲੀ ਆਗੂ ਸ਼ਬਦ ਮੈਂ ਵਰਤ ਰਿਹਾ ਹੈਗਾ, ਇਹਦੇ ਪਿੱਛੇ ਕਈ ਕਾਰਨ ਨੇ। ਸਭ ਤੋਂ ਪਹਿਲਾਂ ਤਾਂ ਅੱਜ ਦੀ ਇਸ ਮੀਟਿੰਗ ਬਾਰੇ ਗੱਲਬਾਤ ਕਰ ਲੈਂਦੇ ਆ। ਮੇਰੇ ਨਾਲ ਪਰਉਪਕਾਰ ਸਿੰਘ ਘੁੰਮਣ ਜੀ ਮੌਜੂਦ ਨੇ। ਸਰ, ਅੱਜ ਬਹੁਤ ਬੜੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਮੁੱਦਾ ਕੀ ਰਿਹਾ? ਸਭ ਤੋਂ ਪਹਿਲਾਂ ਮੁੱਦਾ ਦੱਸ ਦਿਓ।
ਸਭ ਤੋਂ ਪਹਿਲਾ ਮੁੱਦਾ ਤਾਂ ਸਾਰੇ ਪੰਜਾਬ ਨੂੰ ਅਸੀਂ ਵਧਾਈ ਦਿੱਤੀ ਹੈ ਕਿ ਜੋ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਲੜਾਈ ਸ਼ੁਰੂ ਕੀਤੀ ਸੀ ਲੈਂਡ ਪੂਲਿੰਗ ਸਕੀਮ ਦੇ ਖਿਲਾਫ, ਜਿਹਨੂੰ ਅਸੀਂ ਲੈਂਡ ਗ੍ਰੈਬਿੰਗ ਸਕੀਮ ਦਾ ਨਾਮ ਦਿੱਤਾ ਸੀਗਾ, ਉਹਦੇ ਵਿੱਚ ਅਖੀਰ ਦੇ ਵਿੱਚ ਕਾਮਯਾਬੀ ਮਿਲੀ ਹੈ ਤੇ ਸਰਕਾਰ ਨੂੰ ਆਪਣੇ ਜਿਹੜੇ ਹੈਗੇ ਆ ਘੁੱਟਨੇ ਟੇਕਣੇ ਪਏ ਆ ਤੇ ਆਪਣੀ ਪਾਲਿਸੀ ਜਿਹੜੀ ਹੈਗੀ ਵਾਪਸ ਅਨਾਉਂਸ ਕੀਤੀ ਹੈ ਲੈਂਡ ਦੀ। ਪਰ ਜਦ ਤੱਕ ਇਹ ਨੋਟੀਫਾਈ ਨਹੀਂ ਹੁੰਦੀ ਹੈਗੀ, ਉਦੋਂ ਤੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਆਪਣਾ ਉੱਦਾਂ ਹੀ ਆਪਣੀ ਐਜੀਟੇਸ਼ਨ ਸਟਾਰਟ ਰੱਖੂਗਾ। ਔਰ ਜੇ ਕੱਲ੍ਹ ਇਹ ਦੁਬਾਰਾ ਹੇਰਫੇਰ ਕਰਦੀ ਹੈ ਪੰਜਾਬ ਸਰਕਾਰ, ਤਾਂ ਅਸੀਂ ਫਿਰ ਉਹਦੇ ਖਿਲਾਫ ਦੁਬਾਰਾ ਫਿਰ ਐਜੀਟੇਸ਼ਨ ਸਟਾਰਟ ਕਰਾਂਗੇ। ਦੂਜਾ ਮੁੱਦਾ ਸੀਗਾ ਸਾਡਾ, ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕੀਤਾ ਹੈਗਾ, ਮੈਂ ਉਹਨਾਂ ਨੂੰ ਹਾਲੇ ਵੀ ਸਤਿਕਾਰ ਦਿੰਦਾ ਕਿਉਂਕਿ ਜਥੇਦਾਰ ਅਕਾਲ ਤਖਤ ਸਾਹਿਬ ਰਹੇ ਨੇ। ਅਦਰਵਾਈਜ਼ ਲੋਕਾਂ ਨੇ ਸਤਿਕਾਰ ਦੇਣਾ ਬੰਦ ਕਰਤਾ, ਕਿਉਂਕਿ ਸੋਸ਼ਲ ਮੀਡੀਆ ਦਾ ਸਮਾਂ ਤੇ ਸੋਸ਼ਲ ਮੀਡੀਆ ਦੇ ਸਮੇਂ ਦੇ ਵਿੱਚ ਉਹਨਾਂ ਦੇ ਪੋਸਟਾਂ ਦੇਖੋ ਤੇ 90% ਲੋਕੀ ਜਿਹੜੇ ਉਹਨਾਂ ਬਾਰੇ ਲਿਖਦੇ ਆ, ਉਹ ਸਾਡੇ ਆਮ ਤੌਰ ਤੇ ਅੱਖਾਂ ਪੜ੍ਹ ਨਹੀਂ ਸਕਦੀਆਂ ਤੇ ਕੰਨ ਸੁਣ ਨਹੀਂ ਸਕਦੇ। ਜਿਹੜੇ ਉਹਨਾਂ ਨੇ ਆਪਣੇ ਇੱਕ ਸੋਸ਼ਲ ਮੀਡੀਆ ਗਰੁੱਪਸ ਖੜੇ ਕੀਤੇ ਹੋਏ ਆ, ਜਾਅਲੀ ਅਕਾਊਂਟ ਤਿਆਰ ਕੀਤੇ ਹੋਏ ਆ, ਸਰਕਾਰ ਵੱਲੋਂ ਤਿਆਰ ਕੀਤੇ ਆ, ਏਜੰਸੀਆਂ ਵੱਲੋਂ ਤਿਆਰ ਕੀਤੇ ਆ, ਸਿਰਫ ਉਹੀ ਉਹਨਾਂ ਦੀ ਸ਼ਲਾਘਾ ਕਰਦੇ ਆ। ਬਾਕੀ ਆਮ ਪੰਜਾਬੀ, ਆਮ ਜਿਹੜਾ ਹਿੰਦੁਸਤਾਨੀ ਜਿਹੜਾ ਹੈਗਾ ਜਾਂ ਦੁਨੀਆ 'ਚ ਬੈਠੀ ਸੰਗਤ ਹੈ, ਉਹ ਉਹਨਾਂ ਦੇ ਨਾਲ ਨਹੀਂ ਹੈਗੀ। ਉਹਨਾਂ ਨੇ ਜਿਹੜਾ ਨਾਮ ਲਿਆ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ, ਜਿਹੜੀ ਉਹਨਾਂ ਦੇ ਵਿੱਚ ਗੁੱਸਾ, ਅਗਰੈਸ਼ਨ ਸੀਗੀ ਔਰ ਜਿਸ ਹਿਸਾਬ ਨਾਲ ਉਹਨਾਂ ਨੇ ਬੋਲੇ ਹੈਗੇ ਆ, ਉਹ ਕਦੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਵਰਕਰ ਨੂੰ ਜਿਹੜੀ ਹੈਗੀ ਹੈ ਨਾ, ਉਹ ਸ਼ੋਭਾ ਨਹੀਂ ਦਿੰਦੀ ਹੈਗੀ ਸ਼ਬਦਾਵਲੀ ਜਿਹੜੀ ਯੂਜ਼ ਕੀਤੀ ਗਈ ਹੈ। ਇਹ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਰਹਿ ਚੁੱਕੇ ਹੈਗੇ ਆ। ਉਹਨਾਂ ਦਾ ਜਿੰਨਾ ਗੁੱਸਾ ਸੀਗਾ, ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਪ੍ਰਤੀ ਸੀਗਾ, ਨਾ ਕਿ ਉਹਨਾਂ ਦਾ ਕੋਈ ਕਿਸੇ ਹੋਰ ਪਾਰਟੀ ਦੇ ਮੁਤੱਲਕ ਸੀਗਾ। ਇੱਥੋਂ ਇਹ ਆਪ ਪਤਾ ਲੱਗਦਾ ਹੈ ਕਿ ਜਿੰਨਾ ਵੀ ਢਾਂਚਾ ਬਣਿਆ, ਇਹ ਸਾਰਾ ਸਰਕਾਰੀ ਏਜੰਸੀਆਂ ਦੇ ਬੇਸ ਤੇ ਬਣਿਆ ਤੇ ਸਰਕਾਰੀ ਏਜੰਸੀਆਂ ਜਿਹੜੀਆਂ ਹੈਗੀਆਂ ਨੇ, ਉਹ ਇਹਨਾਂ ਨੂੰ ਚਲਾ ਰਹੀਆਂ।
ਸਰ, ਤੁਸੀਂ ਕਿਆ ਇਹਨਾਂ ਨੂੰ ਪੰਥਕ ਨਹੀਂ ਮੰਨਦੇ? ਕਿਆ ਇਹ ਪੰਥ ਦਾ ਹਿੱਸਾ ਨਹੀਂ ਹੈ?
ਗੱਲ ਹੈ, ਪੰਥ ਦਾ ਹਿੱਸਾ ਹੋਣਾ ਤੇ ਏਜੰਸੀਆਂ ਦੇ ਹੱਥ ਖੇਡਣ ਨਾਲ ਦੋ ਅਲੱਗ-ਅਲੱਗ ਚੀਜ਼ਾਂ ਨੇ। ਇਹ ਉਹ ਲੋਕ ਨੇ ਜਿਹੜੇ ਆਪਣਾ ਪਿਛੋਕੜ ਭੁੱਲ ਕੇ, ਜਿੰਨੇ ਹੈਗੇ ਆ, ਪਿਛੋਕੜ ਭੁੱਲ ਕੇ ਇਹ ਏਜੰਸੀਆਂ ਦੇ ਹੱਥ ਖੇਡਣ ਲੱਗ ਪਏ ਆ। ਇਹ ਹੁਣ ਪੰਥ ਨੂੰ ਬਦਨਾਮ ਕਰਨ ਲੱਗੇ ਹੋਏ ਆ। ਇਹ ਆਪਣਾ ਨੂੰ ਪੰਥਕ ਕਹਿਲਾਉਂਦੇ ਜ਼ਰੂਰ ਹੈ, ਲੇਕਿਨ ਪੰਥਕ ਰਹੇ ਨਹੀਂ ਔਰ ਪੰਥਕ ਹੈ ਨਹੀਂ।
ਸਰ, ਘੁੰਮਣ ਸਾਹਿਬ, ਤੁਸੀਂ ਖੁਦ ਆਪਣੇ ਬਿਆਨ 'ਚ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਹੈ ਨਾ, ਤੇ ਲੜਾਈ ਕਿਤੇ ਇਸੇ ਨਾਮ ਦੀ ਤਾਂ ਨਹੀਂ? ਕਿਉਂ ਨਹੀਂ ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖ ਲਓ, ਸਰਦਾਰ ਸੁਖਬੀਰ ਸਿੰਘ ਬਾਦਲ ਟਰਾਈ ਕਰਕੇ ਦੇਖ ਲੈਣ, ਇੱਕ ਵਾਰ ਛੱਡ ਦੇਣ ਪ੍ਰਧਾਨਗੀ, ਅਲੱਗ ਹੋ ਜਾਣ ਅਕਾਲੀ ਦਲ ਤੋਂ। ਕਿਤੇ ਇਹ ਤਾਂ ਨਹੀਂ ਅਕਾਲੀ ਦਲ ਨੂੰ ਬਚਾ ਰਿਹਾ ਜਾਂ ਸੁਖਬੀਰ ਸਿੰਘ ਬਾਦਲ ਨੂੰ ਬਚਾਇਆ ਜਾ ਰਿਹਾ?
ਨਹੀਂ, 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 ਨਹੀਂ। ਦੇਖੋ, ਇੱਕ ਡੈਮੋਕ੍ਰੈਟਿਕ ਪ੍ਰੋਸੈਸ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਨਾ, ਇੱਕ ਰਜਿਸਟਰਡ ਪਾਰਟੀ ਹੈ, ਜਿਹੜੀ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ 'ਚ ਰਜਿਸਟਰਡ ਹੈਗੀ ਹੈ ਔਰ ਨਾਲ ਦੀ ਨਾਲ ਜਿਹੜੀ ਹੈਗੀ ਹੈ ਰਜਿਸਟ੍ਰੇਸ਼ਨ ਐਕਟ ਥੱਲੇ ਰਜਿਸਟਰਡ ਹੈਗੀ ਹੈ। ਉਹਦੇ ਵਿੱਚ ਇੱਕ ਡੈਮੋਕ੍ਰੈਟਿਕ ਵੇ ਹੈ ਪ੍ਰਧਾਨ ਦੇ ਇਲੈਕਸ਼ਨ ਦਾ। ਉਹ ਡੈਮੋਕ੍ਰੈਟਿਕ ਪ੍ਰੋਸੈਸ ਆਲਰੇਡੀ ਹੋ ਚੁੱਕਾ ਹੈ ਤੇ ਇਨ ਕੈਮਰਾ ਪ੍ਰੋਸੈਸ ਹੋਇਆ। ਸਾਡਾ ਕੋਈ ਇੱਦਾਂ ਵਾਂਗੂ ਨਹੀਂ ਹੈਗਾ ਕਿ 4 ਦਿਨ ਪਹਿਲੇ ਮੇਰੇ ਘਰੇ ਜਾਂ ਕਿਸੇ ਦੇ ਘਰੇ ਮੀਟਿੰਗ ਹੋ ਕੇ ਉੱਥੇ ਪ੍ਰਧਾਨ ਚੁਣਿਆ ਗਿਆ ਸੀਗਾ। ਇਹਨਾਂ ਦਾ ਹਰਪ੍ਰੀਤ ਸਿੰਘ ਜਿਹੜੇ ਹੈਗੇ ਨੇ, ਇਹਨਾਂ ਨੂੰ 4 ਦਿਨ ਪਹਿਲੇ ਹੀ ਮੋਗੇ ਜਿਹੜਾ ਹੈਗਾ ਅਨਾਉਂਸ ਕਰਤਾ ਗਿਆ ਸੀਗਾ। ਉਹ ਤੋਂ ਪਹਿਲੇ ਰਖੜਾ ਸਾਹਿਬ ਨੇ 7 ਦਿਨ ਪਹਿਲੇ ਅਨਾਉਂਸ ਕਰਤਾ ਸੀਗਾ ਕਿ ਆਉਣ ਵਾਲੇ ਪ੍ਰਧਾਨ ਇਹ ਨੇ। ਇਹਦਾ ਮਤਲਬ ਜਿਹੜਾ ਅਸੀਂ ਕਰ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਸਲੀ ਢਾਂਚਾ ਹੈਗਾ, ਉਹ ਢਾਂਚੇ ਦੇ ਅਕੋਰਡਿੰਗਲੀ ਸਰ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ, ਉਹ ਇਲੈਕਟ ਹੋਏ ਆ, ਨਾ ਕਿ ਇਹ ਜਿਹੜੇ ਹੈਗੇ ਆ, ਇਹ ਤਾਂ ਚਿੱਠੀ ਵਾਲੇ ਨੇ ਪ੍ਰਧਾਨ। ਇਹ ਪੰਥਕ ਆਪਣਾ, ਤਾਂ ਹੀ ਮੈਂ ਕਹਿੰਦਾ ਕਹਾਉਂਦੇ ਜ਼ਰੂਰ ਨੇ ਪੰਥਕ, ਲੇਕਿਨ ਪੰਥਕ ਹੈ ਨਹੀਂ ਗੇ। ਇਹ ਸਿਰਫ ਤੇ ਸਿਰਫ ਇਹਨਾਂ ਦਾ ਮੋਟਿਵ ਜਿਹੜਾ ਹੈਗਾ, ਉਹ ਸਿੱਖ ਕੌਮ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ ਪਾੜਨਾ, ਹਿੰਦੂ ਸਿੱਖ ਲੜਾਈ ਲੜਾਉਣਾ ਇਹਨਾਂ ਦਾ ਕੰਮ ਜਿਹੜਾ ਹੈਗਾ ਵਾ। ਇਹਨੂੰ ਮਿਸਯੂਜ਼ ਕਰਨਾ ਨਾਮ ਨੂੰ, ਤਾਂ ਜੋ ਪੰਜਾਬ ਫਟਿਆ ਰਵੇ। ਜਿਹੜੀਆਂ ਬਾਹਰਲੀਆਂ ਤਾਕਤਾਂ ਨੇ, ਜਿਹੜੀਆਂ ਪੰਜਾਬ ਦੇ ਵਿਰੋਧੀ ਤਾਕਤਾਂ ਨੇ, ਉਹ ਇੱਥੇ ਕਾਬਜ ਹੋ ਜਾਣ। ਇਹਨਾਂ ਤੋਂ
ਤਾਕਤਾਂ ਮੰਨਦੇ ਕਿਹਨੂੰ ਤੁਸੀਂ? ਵਿਰੋਧੀ ਤਾਕਤਾਂ ਕੌਣ?
ਆਮ ਆਦਮੀ ਪਾਰਟੀ ਉਹ 'ਚ ਇੱਕ ਹੈ।
ਬੀਜੇਪੀ?
ਬੀਜੇਪੀ ਜਿਹੜੀ ਹੈਗੀ ਹੈ, ਉਹ ਹਾਲੇ ਤੱਕ ਜਿਹੜੀ ਏਜੰਸੀਆਂ ਦੇ ਅਗੇਂਸਟ ਨਾਲ ਕੰਮ ਕਰੂਗੀ ਤਾਂ ਸਾਡੇ ਵੀ ਅਗੇਂਸਟ ਹੈਗੀ ਹੈ। ਦੇਖੋ, ਪੰਜਾਬ ਦੇ ਖਿਲਾਫ ਕੋਈ ਵੀ ਕੰਮ ਕਰਦਾ, ਉਹ ਵਿਰੋਧੀ ਤਾਕਤ ਹੈ, ਚਾਹੇ ਉਹ
ਕੱਲ੍ਹ ਨੂੰ ਤੁਸੀਂ ਵੀ ਤਾਂ ਗਠਬੰਧਨ ਕਰ ਸਕਦੇ ਹੋ ਨਾ ਹਲੇ ਵੀ।
ਮੈਂ ਤੁਹਾਨੂੰ ਕੀ ਗੱਲ ਕਹਿ ਰਿਹਾ, ਜਿਹੜੀ ਵੀ ਹੈਗੀ ਹੈ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕਮਿਊਨਿਸਟ ਪਾਰਟੀ ਹੈ, ਜਿਹੜੀ ਪੰਜਾਬ ਦੇ ਹੱਕ ਦੇ ਵਿੱਚ ਗੱਲ ਨਹੀਂ ਕਰੂਗੀ, ਠੀਕ ਹੈ ਨਾ, ਅਸੀਂ ਉਹਨੂੰ ਪੰਜਾਬ ਦੇ ਐਂਟੀ ਮੰਨਦੇ ਹਾਂ। ਕੱਲ੍ਹ ਬੀਜੇਪੀ ਜਿਹੜੀ ਹੈਗੀ ਹੈ, ਅਗਰ ਪੰਜਾਬ ਵਾਸਤੇ ਗੱਲ ਕਰਦੀ ਹੈ, ਸਾਡੇ ਤਿੰਨ ਮੁੱਦੇ ਨੇ। ਸਾਡਾ ਪਹਿਲਾਂ ਪੰਜਾਬੀ ਬੋਲਣ ਵਾਲਾ ਮੁੱਦਾ ਹੈਗਾ, ਦੂਜਾ ਸਾਡਾ ਮੁੱਦਾ ਹੈਗਾ ਬੰਦੀ ਸਿੰਘਾਂ ਦਾ ਮੁੱਦਾ ਹੈਗਾ ਵਾ, ਤੀਜਾ ਸਾਡਾ ਕਿਸਾਨੀ ਦਾ ਮੁੱਦਾ ਹੈਗਾ। ਅਗਰ ਤਿੰਨ ਮੁੱਦਿਆਂ ਦੇ ਉੱਤੇ ਸਾਡੇ ਨਾਲ ਗੱਲ ਕਰਦੀ ਹੈ ਤਾਂ ਅਸੀਂ ਸੋਚ ਲਾਂਗੇ ਕਿ ਪੰਜਾਬ ਪ੍ਰਤੀ ਬੀਜੇਪੀ ਸੰਜੀਦਗੀ ਨਾਲ ਗੱਲ ਕਰਦੀ ਹੈ ਤੇ ਪੋਜ਼ਿਟਿਵ ਹੈਗੀ ਹੈ। ਜੇ ਨਹੀਂ ਗੱਲ ਕਰਦੀ ਤਾਂ ਸਾਨੂੰ ਦਿਖਦਾ ਹੀ ਹੈ, ਕਿਉਂਕਿ ਕਹਿੰਦੇ ਐਕਟ ਤੇ ਕੰਡਕਟ ਤੋਂ ਪਤਾ ਲੱਗਦਾ ਹੈਗਾ ਕਿ ਬੰਦਾ ਕਿੱਥੇ ਹੈ।
ਜੇ ਐਕਟ ਤੇ ਕੰਡਕਟ ਤੋਂ ਉਹਨਾਂ ਦਾ ਚੰਗਾ ਹੋਊਗਾ, ਪੰਜਾਬ ਪ੍ਰਤੀ ਪੋਜ਼ਿਟਿਵ ਹੋਊਗਾ, ਤੇ ਅਸੀਂ ਉਹਨਾਂ ਨੂੰ ਕਹਾਂਗੇ ਪੰਜਾਬ ਦੇ ਲਈ ਇਹ ਵਧੀਆ ਹਿੱਤਾਂ ਵਾਲੀ ਗੱਲ ਕਰ ਰਹੀ ਹੈ। ਪਰ ਅਗਰ ਨਹੀਂ ਕਰਦੀ ਤਾਂ ਸਾਨੂੰ ਇਹ ਮੰਨਣਾ ਹੋਊਗਾ ਕਿ ਏਜੰਸੀਆਂ ਜਿਹੜੀਆਂ ਹੈਗੀਆਂ ਨੇ, ਇਹ ਵੀ ਬੀਜੇਪੀ ਦੇ ਆਖੇ ਦੇ ਉੱਤੇ ਕੰਮ ਕਰਨਗੀਆਂ।
ਘੁੰਮਣ ਸਾਹਿਬ, ਤੁਹਾਡੀ ਆਵਾਜ਼ ਦੇਖੋ, ਜਿਹੜੇ ਵਰਕਰ ਜਿਹੜੇ ਜੁੜੇ ਹੁੰਦੇ ਨਾ, ਬੜੇ ਭਾਵੁਕ ਜਿਹੇ ਹੁੰਦੇ ਆ। ਸਹੀ ਜਵਾਬ ਤੁਹਾਡੇ ਤੋਂ ਚਾਹੂੰਗਾ ਕਿ ਤਾਂ ਜੋ ਜਿਹੜੇ ਅਕਾਲੀ ਦਲ ਦੇ ਜਿਹੜੇ ਭਾਵੁਕ ਜਿਹੜੇ ਵਰਕਰ, ਜਿਹੜੇ ਸੱਚਮੁੱਚ ਪਾਰਟੀ ਨੂੰ ਆਪਣਾ ਸਮਝਦੇ ਆ, ਅਗਰ ਇਹ ਅਕਾਲੀ ਦਲ ਤੋਂ ਅਲੱਗ ਹੋ ਰਹੇ ਵੱਡੇ ਚਿਹਰੇ ਜਿਹੜੇ ਸਾਲਾਂ ਸਾਲਾਂ ਤੋਂ ਅਕਾਲੀ ਦਲ ਨਾਲ ਜੁੜੇ ਰਹੇ, ਕੀ ਵਾਕਈ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਇਹਨਾਂ ਦਾ ਕੋਈ ਫਰਕ ਨਹੀਂ ਪਊਗਾ ਜਾਣ ਦਾ, ਜਾਂ ਤੁਹਾਡਾ ਜਿਹੜਾ ਵਰਕਰ ਹੈ ਉਹ ਜੁੜਿਆ ਰਹੂਗਾ?
ਦੇਖੋ, ਜਿਹੜਾ ਵਰਕਰ ਹੈ ਨਾ, ਉਹ ਆਪਣੀ ਜਗ੍ਹਾ ਨਹੀਂ ਹਿਲਦਾ, ਇਹ ਲੀਡਰ ਹਿਲਦਾ। ਲੀਡਰਾਂ ਦੀ ਮਜਬੂਰੀ ਹੈ। ਜਿਵੇਂ ਢਾਂਡਾ ਸਾਹਿਬ ਨੇ ਕਿਹਾ 300 ਕਰੋੜ ਦਾ ਐਲੀਗੇਸ਼ਨ ਓਪਨ ਲਗਾਇਆ ਹੈ ਅਯਾਲੀ ਦੇ ਖਿਲਾਫ। ਮੈਂ ਆਪਣੀ ਇਲੈਕਸ਼ਨ ਦੇ ਵਿੱਚ ਓਪਨ ਐਲੀਗੇਸ਼ਨ ਲਗਾਏ ਸੀਗੇ ਕਿ ਅਯਾਲੀ ਸਾਹਿਬ ਜਿਹੜੇ ਆ ਆਮ ਆਦਮੀ ਪਾਰਟੀ ਦੀ ਜਿਹੜੀ ਮਦਦ ਕਰ ਰਹੇ ਆ। ਠੀਕ ਹੈ ਜੀ, ਹਰ ਇੱਕ ਦਾ ਕਿਤੇ ਨਾ ਕਿਤੇ ਇਹਨਾਂ ਨੇ ਕੋਈ ਨਾ ਗਲਤ ਕੰਮ ਕੀਤੇ ਹੋਏ ਆ। ਉਹ ਗਲਤ ਕੰਮਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾ ਰਹੇ ਆ, ਨਵੀਂ ਪਾਰਟੀ ਖੜ੍ਹੀ ਕਰ ਰਹੇ ਆ। ਪਰ ਜਿਹੜਾ ਵਰਕਰ ਹੈ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਪੰਜਾਬੀ ਹੈਗਾ, ਜਿਹੜਾ ਪੰਜਾਬੀਅਤ ਨਾਲ ਪਿਆਰ ਹੈ, ਉਹਨੇ ਕੋਈ ਗਲਤ ਕੰਮ ਨਹੀਂ ਕੀਤਾ। ਉਹ ਪਾਰਟੀ ਛੱਡ ਕੇ ਰਾਜੀ ਨਹੀਂ ਹੈ। ਪਾਰਟੀ ਛੱਡਦਾ ਕੌਣ ਹੈ? ਹੁਣ ਐਮਐਲਏ ਵੀ ਤੁਹਾਨੂੰ ਪਾਰਟੀ ਨੇ ਬਣਾਇਆ, ਤੁਹਾਨੂੰ ਮਾਨ ਇੱਜ਼ਤ ਦੀ ਪਾਰਟੀ ਨੇ ਦੇ ਦਿੱਤਾ, ਤੁਹਾਨੂੰ ਵਜ਼ੀਰੀਆਂ ਵੀ ਪਾਰਟੀ ਨੇ ਦੇ ਦਿੱਤੀਆਂ, ਤੇ ਤੁਹਾਡੀ ਇੱਦਾਂ ਦੀ ਕਿਹੜੀ ਮਜਬੂਰੀ ਹੈ ਜਿਹੜੀ ਤੁਸੀਂ ਪਾਰਟੀ ਨੂੰ ਛੱਡ ਰਹੇ ਹੋ? ਪਾਰਟੀ ਨੂੰ ਛੱਡਣ ਦੀ ਮਜਬੂਰੀ ਇਸ ਕਰਕੇ ਹੈ ਕਿਉਂਕਿ ਇਹ ਸਾਰੇ ਦਾ ਕਿਤੇ ਨਾ ਕਿਤੇ ਦਾਗੀ ਨੇ।
ਅਗਰ ਵਾਕਈ ਉਹਨਾਂ ਨੇ ਘਪਲੇ ਕੀਤੇ ਆ, ਤੁਹਾਡੇ ਕੋਲ ਐਵੀਡੈਂਸਸ ਹੋਣਗੇ?
ਨਹੀਂ, ਮੇਰੇ ਕੋਲ ਐਵੀਡੈਂਸ ਨਹੀਂ ਹੈ। ਮੈਂ ਵੀ ਤੁਹਾਨੂੰ ਕਿਹੜੀ ਗੱਲ ਕੀਤੀ ਹੈ, ਐਵੀਡੈਂਸ ਸਰਕਾਰ ਕੋਲ ਹੈ, ਤਾਂ ਹੀ ਸਰਕਾਰ ਦੇ ਕਹੇ ਤੇ ਕੰਮ ਕਰ ਰਹੇ ਆ। ਜੇ
ਇਹ ਲੈਂਡ ਪੂਲਿੰਗ ਸਕੀਮ ਵੀ ਇਸੇ ਨਾਲ ਹੀ ਜੁੜੀ ਹੋਈ, ਕਿਉਂਕਿ ਮਨਪ੍ਰੀਤ ਬਾਦਲ ਉਦੋਂ, ਮਾਫ ਕਰਨਾ, ਅਯਾਲੀ ਸਾਹਿਬ ਉਦੋਂ ਬੋਲੇ ਜਦੋਂ ਲੈਂਡ ਪੂਲਿੰਗ ਸਕੀਮ ਆਈ। ਇਹ ਸੱਚਾਈ ਹੈ?
<laughs> ਮਨਪ੍ਰੀਤ ਅਯਾਲੀ ਦੀ ਅੱਜ ਵੀ ਸਟੇਟਮੈਂਟ ਆ, ਪੜ੍ਹ ਲਓ, ਜਿਹੜਾ ਲਾਈਵ ਹੋ ਗੱਲਾਂ ਕੀਤੀਆਂ ਉਹਨਾਂ ਨੇ। ਹਾਲੇ ਵੀ ਉਹ ਲੈਂਡ ਪੂਲਿੰਗ ਦੇ ਖਿਲਾਫ ਖੁੱਲ੍ਹ ਕੇ ਨਹੀਂ ਬੋਲੇ। ਹਾਲੇ ਵੀ ਉਹਨਾਂ ਦਾ ਕੰਮ ਕੀ ਹੋਇਆ, ਜਿੱਥੇ ਕਿਸਾਨਾਂ ਨੇ ਧਰਨਾ ਲਾਇਆ, ਵਿੱਚ ਜਾ ਕੇ ਬੋਲ ਕੇ ਆ ਗਏ। ਵੇਖੋ, ਜਿੰਨੇ ਧਰਨੇ ਲੱਗੇ ਸ਼੍ਰੋਮਣੀ ਅਕਾਲੀ ਦਲ ਨੇ ਲਾਏ ਜਾਂ ਕਿਸਾਨਾਂ ਨੇ ਲਾਏ ਆ, ਹੋਰ ਕਿਸੇ ਨੇ ਲਗਾਏ ਆ? ਇਹ ਨਾ ਲਾਉਣ ਦਾ ਕਮਲ ਜੀ ਕਾਰਨ ਕੀ ਹੈ? ਕਿਉਂਕਿ ਜਦੋਂ ਕਹਿੰਦਾ ਨਾ ਆਪਣਾ ਭਗਵੰਤ ਮਾਨ ਕਿ ਮੇਰੇ ਕੋਲ ਐਡੀ ਫਾਈਲ ਤਿਆਰ ਹੈ, ਤੇ ਤੁਸੀਂ ਸਮਝੋ ਕਿ ਉਹ ਫਾਈਲ ਕਿਹੜੀ ਹੈ। ਠੀਕ ਹੈ ਨਾ? ਇਹ ਸੋ ਜਿਹੜੇ ਹੈਗੇ ਰਖੜਾ ਸਾਹਿਬ ਬੋਲਦੇ ਆ ਨਾ, ਉਹ ਸੈਂਟਰ ਦੀ ਗੱਲ ਕਰਦੇ ਆ, ਏਜੰਸੀਆਂ ਦੀ ਗੱਲ ਕਰਦੇ ਆ, ਉਹ ਬੋਲਦੇ ਆ ਤਾਂ ਸਮਝੋ ਸੈਂਟਰ ਕੋਲ ਕਿੱਡੀ ਕੁ ਫਾਈਲ ਹੋਣੀ ਹੈ। ਸਮਝੋ ਈਡੀ ਦੀ ਰੇਡ ਹੁੰਦੀ ਹੈ, ਸਮਝੋ ਇਨਕਮ ਟੈਕਸ ਦੀਆਂ ਰੇਡਾਂ ਹੁੰਦੀਆਂ ਨੇ, ਤਾਂ ਰੇਡਾਂ ਦੇ ਵਿੱਚ ਨਿਕਲਦਾ ਕਿਉਂ ਨਹੀਂ ਕੁਝ? ਇਹ ਹੁਣ ਮੈਂ ਇਹਦੇ ਬਾਰੇ ਚੁੱਪ ਹੀ ਰਹਾਂ ਤਾਂ ਚੰਗਾ।
ਬਿਲਕੁਲ। ਅੱਛਾ, 27 ਦੇ ਵਿੱਚ ਲਾਮਬੰਦ ਕਿੱਦਾਂ ਹੋਊਗਾ ਅਕਾਲੀ ਦਲ?
ਸ਼੍ਰੋਮਣੀ ਅਕਾਲੀ ਦਲ ਲਾਮਬੰਦ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਹੈ। ਇਹਦੇ ਵਿੱਚ ਕੋਈ ਇਹ ਨਾ ਸੋਚੋ ਕਿ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਹੈਗੇ ਆ, ਉਹਨਾਂ ਦੀ ਡਾਇਰੈਕਸ਼ਨਸ ਕੁਝ ਹੈਗੀਆਂ ਨੇ। ਠੀਕ ਹੈ, ਪ੍ਰਧਾਨ ਦਾ ਇੱਕ ਸਾਡਾ ਸਿਸਟਮ ਹੁੰਦਾ, ਇੱਕ ਡਿਸਪਲਿਨ ਹੁੰਦਾ, ਲੇਕਿਨ ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਹੈ।
ਸਾਰਾ ਪੰਜਾਬ ਇਸ ਵੇਲੇ ਜਿਹੜਾ ਹੈਗਾ ਉਹ ਦੇਖ ਚੁੱਕਿਆ, ਸਾਰੀਆਂ ਪਾਰਟੀਆਂ ਨੂੰ ਦੇਖ ਚੁੱਕਿਆ। ਉਹਨਾਂ ਨੇ ਦੇਖਿਆ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਹੈ ਨਾ, ਉਹ ਸੋਚ ਪੋਜ਼ੀਟਿਵ ਹੈ, ਉਹ ਸੋਚ ਹੈ ਪੰਜਾਬ ਲਈ, ਉਹ ਸੋਚ ਹੈ ਪੰਜਾਬੀਆਂ ਲਈ, ਉਹ ਸੋਚ ਹੈ ਪੰਜਾਬੀਅਤ ਲਈ। ਹੁਣ ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ ਕਮਲ ਜੀ, ਜਿੰਨਾ ਆਨੰਦ ਪ੍ਰੈਸ ਨੇ ਸ਼੍ਰੋਮਣੀ ਅਕਾਲੀ ਦਲ ਸਰਕਾਰ 'ਚ ਲਿਆ, ਕਿਆ ਉਹ ਹੁਣ ਹੈਗਾ? ਹੁਣ ਰੋਜ਼ ਪ੍ਰੈਸ 'ਤੇ ਡੰਡੇ ਵੀ ਚੱਲਦੇ ਆ, FIR register ਹੋ ਰਹੀਆਂ ਨੇ, ਠੀਕ ਹੈ ਨਾ, ਪ੍ਰੈਸ ਨੂੰ ਖਰੀਦਿਆ ਵੀ ਜਾ ਰਿਹਾ। ਇਹ ਕਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇਖਿਆ ਸੀ ਤੁਸੀਂ? ਕਦੀ ਨਹੀਂ ਦੇਖਿਆ। ਕਾਰਨ ਕੀ ਹੈ? ਕਿਉਂਕਿ ਅਸੀਂ ਡੈਮੋਕ੍ਰੇਸੀ ਬਲੀਵ ਕਰਦੇ ਹਾਂ, ਅਸੀਂ ਬਲੀਵ ਕਰਦੇ ਹਾਂ ਹਰ ਇੱਕ ਹਿਊਮਨ ਰਾਈਟਸ ਦੇ ਵਿੱਚ ਕਿ ਕਿਸੇ ਦੀ ਹਿਊਮਨ ਰਾਈਟ ਵਾਇਲੇਸ਼ਨ ਨਾ ਹੋਵੇ। ਪਰ ਇਹ ਤਾਂ ਕੀ ਹੈ, ਹੁਣ ਜਿਵੇਂ ਅੰਦਰ ਦੱਸ ਰਹੇ ਸੀਗੇ ਜੇਟਲੀ ਸਾਹਿਬ ਕਿ ਬੰਦਿਆਂ ਨੂੰ ਚੱਕ ਚੱਕ ਕੇ ਜਿਹੜੇ ਹੈਗੇ ਆ ਉਹਨਾਂ ਕੋਲੋਂ ਪੁਲਿਸ ਵਾਲੇ ਜਿਹੜੇ ਹੈਗੇ ਧੱਕੇ ਨਾਲ ਕੰਸੈਂਟ ਲੈ ਰਹੇ ਸੀਗੇ। ਇਹ ਕੰਮ ਕਦੀ ਹੋਏ ਆ? ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹ ਤਾਂ ਹੋ ਰਹੀਆਂ ਨੇ ਕਿਉਂਕਿ ਸਰਕਾਰ ਨੂੰ ਪਤਾ ਹੈ ਕਿ ਉਹ ਆਪਣਾ ਆਧਾਰ ਖੋ ਚੁੱਕੀ ਹੈ। ਸਰਕਾਰ ਨੂੰ ਪਤਾ ਹੈ ਕਿ ਹੁਣ ਉਹਨਾਂ ਨੇ ਆਉਣਾ ਨਹੀਂਗਾ। ਸਰਕਾਰ ਨੂੰ ਪਤਾ ਹੈ ਕਿ ਇਸ ਵਾਰ ਉਹਨਾਂ ਨੇ ਲੁੱਟ ਖਸੁੱਟ ਕਰ ਲਈਏ।
ਹਰੀਸ਼ ਰਾਏ ਟਾਂਡਾ ਜੀ ਮੌਜੂਦ ਨੇ। ਸਰ, Ludhiana Live ਤੇ ਬਹੁਤ ਬਹੁਤ ਸਵਾਗਤ ਹੈ।
ਹਾਂਜੀ।
ਸਰ, ਤੁਸੀਂ ਬਹੁਤ ਬੇਬਾਕ ਬੋਲਦੇ ਹੋ, ਖੁੱਲ੍ਹਾ ਬੋਲਦੇ ਹੋ। ਮੈਂ ਤੁਹਾਡੇ ਤੋਂ ਸਿੱਧਾ ਸਹੀ ਸਵਾਲ ਪੁੱਛ ਲੈਣਾ ਇੱਕ, ਸ਼੍ਰੋਮਣੀ ਅਕਾਲੀ ਦਲ ਕਿਆ ਵਾਕਈ ਦੋ ਫਾੜ ਹੋ ਰਿਹਾ?
ਇਹ ਤੁਸੀਂ ਆਪ ਦੇਖ ਲਓ, ਮੈਨੂੰ ਕਿਉਂ ਪੁੱਛਦੇ ਹੋ?
ਕਿਉਂਕਿ ਦੇਖੋ, ਰਖੜਾ ਸਾਹਿਬ ਬਹੁਤ ਪੁਰਾਣੇ ਲੀਡਰ।
ਕਾਵਾਂ ਦੇ ਢਾਏ ਬਨੇਰੇ ਨਹੀਂ ਡਿੱਗਦੇ ਹੁੰਦੇ, ਇਹ ਦਿਮਾਗ ਚੋਂ ਕੱਢ ਦਿਓ।
ਇਹ ਸਭ ਕਹਾਣੀ ਜਿਹੜੇ
ਉਹ ਸਭ ਕਹਾਣੀ ਹੈ। ਇਹ ਸੋਚਦੇ ਆ ਚਾਰ ਬੰਦੇ ਇਕੱਠੇ ਹੋ ਕੇ ਅਕਾਲੀ ਦਲ ਨੂੰ ਢਾਹ ਲਾ ਲੈਣਗੇ। ਇਹ ਮਨਪ੍ਰੀਤ ਇਆਲੀ ਵਾਲੇ ਵਪਾਰੀ ਬੰਦੇ, ਵਪਾਰ ਕਰਨ ਵਾਲੇ, ਇਹ ਅਕਾਲੀ ਦਲ ਲਈ ਕੁਰਬਾਨੀ ਦੇ ਦੇਣਗੇ? ਇਹ ਦੇ ਦੂਗਾ ਕੁਰਬਾਨੀ ਇਹ? ਜਾਂ ਗਿਆਨੀ ਜੀ ਜਿਹੜੇ ਦਿੱਲੀ ਤੋਂ ਸੌਦਾ ਲੈ ਕੇ ਆਉਂਦੇ ਆ ਤੇ ਇੱਥੇ ਲਿਆ ਕੇ ਚੂਰਨ ਵੇਚਦੇ ਆ, ਇਹ ਕਰ ਲੈਣਗੇ? ਜਿਹੜਾ ਪੰਥ ਨੂੰ ਕਮਜ਼ੋਰ ਕਰੂਗਾ ਉਹ ਪੰਥ ਦਾ ਆਗੂ ਕਹਾਊਗਾ? ਜਿਹੜਾ ਅਕਾਲੀ ਦਲ ਦੀਆਂ ਜੜ੍ਹਾਂ ਵੱਢੂਗਾ ਉਹ ਕਹੂਗਾ ਮੈਂ ਦੂਜਾ ਅਕਾਲੀ ਦਲ ਖੜਾ ਕਰ ਰਿਹਾ। ਜਿਹੜਾ ਇੱਕ ਐਸੇ ਫੈਸਲੇ ਜਾਊਗਾ ਅਕਾਲੀ ਦਲ ਇੱਕ ਹੋਣਾ ਚਾਹੀਦਾ, ਉਹਦੇ ਬਾਅਦ ਦੂਜੇ ਦਾ ਆਪ ਪ੍ਰਧਾਨ ਬਣ ਜਾਊਗਾ, ਉਹ ਕਰਨਗੇ? ਇਹਨਾਂ ਦੀਆਂ ਜੜ੍ਹਾਂ ਹੈ, ਪੈਰ ਹੈ ਖੜੇ ਹੋਣ ਲਈ? ਇਹ ਬਿਨ ਪੈਰੀ ਜਿਹੜੇ ਬੰਦੇ, ਇਹ ਖਿਡਾਰੀ ਭੱਜ ਲੈਣਗੇ?
ਨਹੀਂ, ਇਹ
ਇਹ ਗੱਲ ਛੱਡੋ ਹੁਣ, ਤੂੰ ਚੱਜ ਦੀ ਗੱਲ।
ਪੰਥਕ ਮੈਨੂੰ ਦੱਸੋ, ਪੰਥਕ ਨਹੀਂ, ਚਲੋ ਚੱਜ ਦੀ ਗੱਲ ਦੱਸ ਦਿਓ ਕੀ ਇਹ ਪੰਥਕ ਨਹੀਂ?
ਕਿਹੜੇ?
ਇਹ ਜਿਹੜੇ ਲੋਕ ਨੇ, ਚਾਹੇ ਉਹ ਰਖੜਾ ਸਾਹਿਬ ਹੋਣ,
ਉਹ ਸਭ ਤੋਂ ਵੱਡੇ ਪੰਥਕ ਇਹਨਾਂ ਨੂੰ ਮੁਬਾਰਕ। ਇਹਨਾਂ ਨੂੰ ਕਹੋ ਪੰਥ ਨੂੰ ਢਾਹ ਲਾਣਾ ਬੰਦ ਕਰ ਦਿਓ।
ਅੱਛਾ ਚਲੋ, ਉਹ ਇਹ ਅਗਰ ਮੈਂ ਤੁਹਾਡੇ ਤੋਂ ਸਿਰਫ ਇਹੀ ਫਿਰ ਇਹ ਉਹਨਾਂ ਦੇ ਬਿਹਾਫ ਤੇ ਮੈਂ ਪੁੱਛ ਲੈਣਾ ਜਾਂ ਮੇਰਾ ਇਹ ਸਵਾਲ ਤੁਸੀਂ ਲੈ ਲਓ।
ਉਹ ਛੱਡੋ ਉਹਨਾਂ ਨੂੰ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਮੈਨੂੰ ਇਹਨਾਂ ਦੱਸ ਦਿਓ ਕਿ ਲੜਾਈ ਕਿਆ ਅਕਾਲੀ ਦਲ ਦੀ ਹੈ ਜਾਂ ਸੁਖਬੀਰ ਸਿੰਘ ਬਾਦਲ ਦੇ ਨਾਮ ਦੀ ਹੈ?
ਕਿਸੇ ਗੱਲ ਦੀ ਲੜਾਈ ਨਹੀਂ ਹੈ। ਲੜਾਈ ਇਹ ਹੈ ਕਿ ਜਦ ਅਕਾਲੀ ਦਲ ਰਾਜ ਬਣਾਉਂਦਾ ਸੀ, ਰਾਜ ਭਾਗ ਬਣਾਉਂਦਾ ਸੀ, ਪੰਜਾਬ ਦੀਆਂ ਸਰਕਾਰਾਂ ਦੋ ਵਾਰ ਬਣਦੀਆਂ ਸੀ, ਉਦੋਂ ਐਮਐਲਏ ਅਕਾਲੀ ਦਲ ਦੀ ਘੋੜੇ ਤੇ ਚੜ੍ਹ ਕੇ ਐਮਐਲਏ ਬਣਦੇ ਸੀ, ਅਕਾਲੀ ਦਲ 'ਚ ਰਹਿ ਕੇ ਮੰਤਰੀ ਬਣਦੇ ਸੀ। ਸਭ ਤੋਂ ਪਹਿਲਾਂ 25 ਸਾਲ ਦੀ ਉਮਰ ਹੋਏ ਨੂੰ 2 ਦਿਨ ਹੋਏ ਸੀ, ਉਦੋਂ ਢੀਂਡਸਾ ਐਮਐਲਏ ਬਣਦਾ ਸੀ। ਫਿਰ ਬਾਪੂ ਕਰਕੇ ਦੋ ਵਾਰ ਮੰਤਰੀ ਰਿਹਾ ਤੇ ਮੰਤਰੀ ਰਹਿ ਕੇ ਜਦ ਅਕਾਲੀ ਦਲ ਕੋਲ ਚੁੰਘਣ ਨੂੰ ਕੁਛ ਨਹੀਂ ਰਿਹਾ ਤਾਂ ਭੱਜ ਲਏ। ਇਹ ਬੰਦੇ ਆ?
ਇਹ ਕਰੈਕਟਰ ਹੈ? ਜਿਸ ਮਾਂ ਦਾ ਦੁੱਧ ਪੀਤਾ ਹੈ, ਉਹ ਜੇ ਮਾਂ ਬੁੜੀ ਹੋ ਜਾਵੇ, ਉਹਨੂੰ ਛੱਡ ਦੋਗੇ? ਜੇ ਅੱਜ ਅਕਾਲੀ ਦਲ ਕੋਲ ਰਾਜ ਹੈ ਨਹੀਂ, ਇਹਨੂੰ ਪੁੱਛੋ ਚੰਦੂ ਮਾਜਰਾ ਜੀ ਨੂੰ, ਉਦੋਂ ਤਾਂ ਤੂੰ ਛਾਲਾਂ ਮਾਰ ਕੇ ਇਲੈਕਸ਼ਨ ਲੜਨ ਗਿਆ ਸੀ, ਪਟਿਆਲਾ ਛੱਡ ਕੇ ਅਨੰਦਪੁਰ ਸਾਹਿਬ ਗਿਆ ਸੀ, ਚੀਮੇ ਨੂੰ ਕੱਢ ਕੇ ਆਪ ਲੜਿਆ ਸੀ। ਜੇ ਹਾਰਿਆ ਸੀ ਤੇ ਫਿਰ ਰੋਇਆ ਸੀ ਕਿ ਬੀਜੇਪੀ ਦੀ ਬੱਸ ਚੜ੍ਹ ਜਾਂਦੇ। ਇਹ ਰਾਜ ਦੇ ਲਾਲਚੀ ਲੋਕ ਐ, ਇਹ ਪੰਥ ਨਾਲ ਪਿਆਰ ਨਹੀਂ ਇਹਨਾਂ ਨੂੰ।
ਅੱਛਾ, ਜਿਨ੍ਹਾਂ ਨੂੰ ਪੰਥ ਨਾਲ ਪਿਆਰ ਹੈ, ਜਿਹੜੇ ਵਾਕਈ ਡਿਵੋਟੀ ਤੁਹਾਡੇ ਜਿਹੜੇ ਵਰਕਰ ਹੈ, ਉਹ ਕਿਆ ਅੱਜ ਵੀ ਅਕਾਲੀ ਦਲ ਨਾਲ ਖੜੇ ਹੈ ਜਾਂ ਫਿਰ ਭਰਮਾਏ ਜਾਣਗੇ?
ਬੈਠੇ ਆ ਤੁਹਾਡੇ ਅੱਗੇ। ਜਦ ਰਾਜ ਭਾਗ ਸੀ, 3 ਸਾਲ ਬਾਹਰ ਰਹੇ ਆ, ਕਿਸੇ ਹੋਰ ਪਾਰਟੀ 'ਚ ਨਹੀਂ ਗਿਆ। ਉਦੋਂ ਆਹੀ ਚੁਗਲੀਆਂ ਕਰਦੇ ਸੀ ਕਿ ਅਕਾਲੀ ਦਲ ਦੇ ਉਲਟ ਬੋਲਦਾ। ਮੈਂ ਅਕਾਲੀ ਦਲ ਉਲਟ ਨਹੀਂ ਸੀ ਬੋਲਦਾ, ਅਕਾਲੀ ਦਲ ਦੀਆਂ ਕਰੂਤੀਆਂ ਬਾਰੇ ਬੋਲਦਾ ਸੀ। ਜੇ ਮੇਰੀ ਉਦੋਂ ਸੁਣ ਲੈਂਦੇ ਆ, ਇਹੋ ਜਿਹੇ ਬੰਦਿਆਂ ਨੂੰ ਪਿੱਛੇ ਰੱਖ ਲੈਂਦੇ ਆ। ਪੁੱਛੋ ਜਿਹੜਾ ਚਰਨਜੀਤ ਬੈਠਾ ਚੌਧਰੀ, ਕੀ ਕਰਦਾ ਸੀ ਇਹ? ਜਾਲੀ ਡਿਗਰੀ ਵਾਲਾ, ਇਹ ਤਹਿਸੀਲਦਾਰ ਲੱਗਿਆ ਸੀ, ਰਿਜ਼ਾਈਨ ਕਰਕੇ ਕਿਉਂ ਭੱਜਿਆ? ਇਹਦੀ ਜਾਲੀ ਡਿਗਰੀ ਮਾਨ ਨੇ ਫੜੀ ਹੈ ਤਾਂ ਭੱਜ ਕੇ ਗਿਆ। ਮਨਪ੍ਰੀਤ ਵਾਲੇ ਦੀਆਂ ਕਾਲੋਨੀਆਂ ਫੜੀਆਂ ਤਾਂ ਭੱਜ ਕੇ ਗਏ ਆ। ਇਹ ਸਾਰੇ ਕੱਜ ਹੈ ਇਹਨਾਂ ਵਿੱਚ।
ਬਿਲਕੁਲ, ਤੁਸੀਂ ਇਹ ਬਿਲਕੁਲ ਕਿਹਾ, ਕਿਉਂਕਿ ਮਾਨ ਸਾਹਿਬ ਨੇ ਬਹੁਤ ਵਾਰ ਇਹ ਬਿਆਨ ਦਿੱਤਾ ਹੈ ਕਿ ਸਾਊਥ ਸਿਟੀ ਦੀਆਂ ਕਈ ਫਾਈਲਾਂ ਮੇਰੇ ਕੋਲ ਪਈਆਂ। ਇਹ ਵੀ ਇੱਕ ਕਾਰਨ ਹੈ ਕਿ ਕਿਤੇ ਨਾ ਕਿਤੇ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਨਹੀਂ ਕਰ ਪਏ ਹਾਲੀ।
ਇਹਨਾਂ ਨੇ ਕਰਨਾ ਹੀ ਨਹੀਂ ਸੀ, ਕਿੱਦਾਂ ਕਰ ਲੈਂਦੇ ਵਪਾਰੀ ਆਦਮੀ? ਵਪਾਰੀ ਆਦਮੀ ਕਿੱਦਾਂ ਵਿਰੋਧ ਕਰ ਲੂਗਾ? ਕਰ ਸਕਦਾ? ਇਹ ਨਹੀਂ ਕਰ ਸਕਦੇ। ਠੀਕ ਹੈ, ਦੇਖੋ ਲੈਂਡ ਪੂਲਿੰਗ ਤੇ ਸੁਣ ਲਓ। ਸਭ ਤੋਂ ਪਹਿਲਾਂ ਪੰਜਾਬ 'ਚ ਆਂਦੇ ਸਾਰ ਕੀਤੀ ਰੇਤਾ ਪੂਲਿੰਗ। ਪੂਲ ਬਣਾ ਕੇ ਰੇਤਾ ਖਾਧਾ ਪੰਜਾਬ ਦਾ ਭਗਵੰਤ ਮਾਨ ਦੀ ਪਾਰਟੀ ਨੇ। ਪਹਿਲਾਂ ਭਗਵੰਤ ਮਾਨ ਜੀ ਕੋਲ ਸੀ, ਹੁਣ ਇਹਨਾਂ ਤੋਂ 6 ਮਹੀਨੇ ਦਾ ਕੰਟਰੋਲ ਗਿਆ ਹੋਇਆ। ਫਿਰ ਇਹਨਾਂ ਨੇ ਕੀਤੀ ਸ਼ਰਾਬ ਪੂਲਿੰਗ। ਸ਼ਰਾਬ ਪੂਲਿੰਗ ਦੇ ਵਿੱਚ ਜਿਹੜੇ L1 ਠੇਕੇ ਹੁੰਦੇ ਸੀ 100 ਤੋਂ ਉੱਤੇ, ਉਹ ਦੋਵਾਂ ਕੋਲ ਲੈ ਕੇ ਆਏ, ਚਹੇਤਿਆਂ ਕੋਲ। ਉਹਨਾਂ ਨੂੰ 5% ਆਮਦਨੀ ਹੁੰਦੀ ਸੀ, ਉਹਨਾਂ ਨੂੰ 11% ਦੇ ਦਿੱਤੀ। 11% ਦੇ ਕੇ ਜਿਹੜੇ 6% ਆਪਣੀ ਜੇਬ 'ਚ ਲਾਲਾ ਜੀ ਦਿੱਲੀ ਵਾਲੇ ਲੈ ਗਏ। ਠੀਕ ਹੈ ਜੀ। ਫਿਰ ਸ਼ਰਾਬ ਪੂਲਿੰਗ ਹੋ ਗਈ। ਫਿਰ ਸ਼ਰਾਬ ਪੂਲਿੰਗ ਦੇ ਬਾਅਦ ਚਿੱਟਾ ਪੂਲਿੰਗ ਹੋਈ। ਪੂਰੇ ਪੰਜਾਬ ਨੂੰ ਚਿੱਟੇ ਦੇ ਵਿੱਚ ਪੂਰਾ ਨਿਚੋੜ ਦਿੱਤਾ, ਚਿੱਟਾ ਹੀ ਚਿੱਟਾ ਕਰ ਦਿੱਤਾ ਪੰਜਾਬ 'ਚ ਇਹਨੇ। ਹੁਣ ਚਿੱਟਾ ਕਰਕੇ ਹੁਣ ਕਹਿੰਦਾ ਨਸ਼ੇ ਖਿਲਾਫ ਯੁੱਧ। ਉਹ ਛੱਡੋ ਇਹਨਾਂ ਦੀਆਂ ਗੱਲਾਂ। ਉਹਨਾਂ ਲੈਂਡ ਪੂਲਿੰਗ ਲਿਆਏ ਸੀ ਲੁੱਟਣ ਲਈ। ਇਹ ਲੁਟੇਰੇ ਹੈਗੇ, ਪੰਜਾਬ ਦੇ ਥੋੜ੍ਹਾ ਇਹ। ਇਹ ਤਾਂ ਦਿੱਲੀਓਂ ਆਏ ਹੋਏ ਪ੍ਰਵਾਸੀ ਟਿੱਡੀ ਦਲ ਹੈ ਇਹ।
ਚਲੋ ਤੁਸੀਂ ਮੈਂ ਇਹ ਨਹੀਂ ਬਿਲਕੁਲ ਠੀਕ ਟਾਂਡਾ ਸਾਹਿਬ, ਮੈਂ ਇਹ ਨਹੀਂ ਕਹੂੰਗਾ ਗ੍ਰਾਫ ਕਿੱਥੇ ਗਿਆ, ਕਿੱਥੇ ਨਹੀਂ ਗਿਆ, ਕੀ ਅਕਾਲੀ ਦਲ ਦੀ, ਲੇਕਿਨ ਹੁਣ 27 ਦੇ ਵਿੱਚ ਚਾਹੇ ਕਿੰਨੇ ਵੀ ਗੁੱਟ ਬਣ ਜਾਣ, ਤੁਸੀਂ ਡਿਵੋਟੀ ਹੈ, ਜਿੰਨੇ ਵੀ ਤੁਹਾਡੇ ਵਰਕਰਸ ਨੇ, ਕੀ 27 ਦੀ ਤਿਆਰੀ ਕਰਦੇ ਹੋਏ ਨਜ਼ਰ ਆਉਣਗੇ?
ਵਾਲਾ ਟਿੱਡੀ ਦਲ ਹੈ।
ਚਾਹੇ ਮੈਨੂੰ ਕਿਸੇ ਗੁੱਟ ਦਾ ਨਾਮ
ਨਾ ਮੈਂ ਜ਼ਿੰਦਗੀ 'ਚ ਝੂਠ ਬੋਲਦਾ, ਨਾ ਮੈਂ ਝੂਠ ਬੋਲੂੰਗਾ, ਨਾ ਮੈਂ ਭਗਵੰਤ ਮਾਨ ਵਰਗਾ ਮੂੰਹ ਟੱਡ ਕੇ ਬੋਲਣ ਵਾਲਾ ਬੰਦਾ ਕਿ 13 ਦੀਆਂ 13 ਜਿੱਤਾਂਗੇ ਤਾਂ ਫਿਰ ਮੂੰਹ ਭੰਨੇ ਡਿੱਗ ਜਾਂਦਾ। ਅਕਾਲੀ ਦਲ ਇੱਕ ਪੰਜਾਬ ਦੀ ਸ਼ਕਤੀ ਹੈ, ਪੰਜਾਬ ਦੀ ਨੁਮਾਇੰਦਾ ਪਾਰਟੀ ਹੈ, ਨੁਮਾਇੰਦਾ ਪਾਰਟੀ ਰਹੂਗੀ। ਪੰਜਾਬ ਦੇ ਹੱਕਾਂ ਲਈ ਲੜਨ ਵਾਲੀ ਇੱਕ ਤੇ ਇੱਕ ਪਾਰਟੀ ਹੈ, ਉਹ ਅਕਾਲੀ ਦਲ ਹੈ। ਅਕਾਲੀ ਦਲ ਆਪਣਾ ਰੋਲ ਪਲੇ ਕਰਦਾ ਰਹੂ। ਸਾਡੇ ਕੋਲ ਰਾਜ ਹੋਵੇ, ਰਾਜ ਨਾ ਹੋਵੇ। ਆ ਬਿਨ ਰਾਜ ਨਹੀਂ ਪਾਲਿਸੀ ਵਾਪਸ ਕਰਾਈ।
ਸੰਘੀ ਘੁੱਟ ਕੇ ਕਰਾਈ ਹੈ। ਆਹੀ ਜਿਹੜਾ ਬੋਲਦਾ ਸੀ ਰੋਜ਼ ਭਗਵੰਤ ਮਾਨ ਕੇ ਪਾਲਿਸੀ ਬੜੀ ਵਧੀਆ ਹੈ, ਬੋਲੀਆਂ ਬਦਲ ਗਈਆਂ ਇਹਦੀਆਂ। ਕਿਉਂ ਬਦਲੀਆਂ? ਅਕਾਲੀ ਦਲ ਨੇ ਬਦਲਾਈਆਂ।
ਇਹ ਆਵਾਜ਼ ਹੁਣ ਇਹ ਆਵਾਜ਼ 'ਚ ਖੜਕ ਇਕੱਲਿਆਂ ਦੀ ਰਹੇਗੀ?
ਗੱਲ ਸੁਣੋ, SYL ਕਿਉਂ ਨਹੀਂ ਬਣੀ? ਅਕਾਲੀ ਦਲ ਨੇ ਨਹੀਂ ਬਣਨ ਦਿੱਤੀ।
ਚਲੋ, ਆਖਰੀ ਸਵਾਲ, ਇਹ ਆਵਾਜ਼ 'ਚ
ਤਾੜੀਆਂ ਮਾਰ ਲਿਆ ਕਰੋ, ਚਾਅ ਪੂਰਾ ਕਰ ਲਿਆ ਕਰੋ।
ਆਖਰੀ ਸਵਾਲ, ਇਹ ਆਵਾਜ਼ 'ਚ ਗੜਕ ਕੱਲਿਆਂ ਦੀ ਵੀ ਰਹੇਗੀ ਬੀਜੇਪੀ।
ਉਹ ਮਹਾਰਾਜ, ਮਾ ਕਰਪੂਰੀ ਦਾ ਮੋਰਚਾ ਕਿਹਨੇ ਲਾਇਆ? ਐਮਰਜੈਂਸੀ ਦਾ ਮੋਰਚਾ ਕਿਹਨੇ ਲਾਇਆ? ਦੱਸ ਦਿਓ। ਕੁੰਜੀਆਂ ਦਾ ਮੋਰਚਾ ਕਿਹਨੇ ਲਾਇਆ? ਦੱਸ ਦਿਓ।
ਯਾਨੀ ਤੁਸੀਂ ਮੰਨਦੇ ਹੋ ਸਮਰੱਥ ਹੈ ਅਕਾਲੀ ਦਲ?
ਉਹ ਮਹਾਰਾਜ, ਇਹ ਕੌਮ ਡਰੀ ਨਹੀਂ ਕਦੇ, ਕਿਸੇ ਤੋਂ ਨਹੀਂ ਡਰੀ। ਜਿੰਨੇ ਆਏ ਨਾ ਹਮਲਾਵਰ ਬਾਹਰੋਂ, ਜਿੰਨੇ ਪਾਣੀਪਤ ਤੱਕ ਕਿਸੇ ਨੇ ਨਹੀਂ ਰੋਕਿਆ। ਜੇ ਅੜੇ ਤਾਂ ਸਿੰਘ ਲੜੇ। ਉਦੋਂ ਵੀ ਅਕਾਲੀ ਦਲ ਦੇ ਨਾਮ 'ਚ ਲੜੇ, ਉਦੋਂ ਵੀ ਬੱਬਰਾਂ ਦੇ ਨਾਮ ਤੇ ਲੜੇ, ਉਦੋਂ ਵੀ ਚੜ੍ਹਤ ਸਿੰਘ ਹੋਇਆ। ਬੰਦੇ ਉਦੋਂ ਹੀ ਪੈਦਾ ਹੋਏ, ਹਰੀ ਸਿੰਘ ਹੋਇਆ, ਚੜ੍ਹਤ ਸਿੰਘ ਹੋਏ, ਬੁਲੰਦ ਸਿੰਘ ਹੋਏ, ਉਦੋਂ ਹੋਏ ਆ। ਜਿਹਨੇ ਲਿਆ ਕੇ ਨਾ ਯਕੀਆ ਖਾਨ ਦੀ ਗਰਦਨ ਲਾਹੀ ਸੀ, ਉਹ ਵੀ ਸਿੰਘ ਸੀਗੇ। ਜਿਹਨੇ ਊਧਮ ਸਿੰਘ ਨੇ ਜਾ ਕੇ ਕੀਤਾ, ਉਹ ਵੀ ਸਿੰਘ ਸੀਗੇ। ਇਹ ਸਿੰਘਾਂ ਨਾਲ ਨਾ ਪੰਗਾ ਲਓ। ਇਹਨਾਂ ਨੂੰ ਸਮਝਾ ਦਿਓ ਭਗਵੰਤ ਮਾਨ ਨੂੰ ਕਿ ਭੈ ਰੂਪੀਆ ਜਿਹੜਾ ਤੂੰ ਹੁਣ ਪੱਗ ਬੰਨ੍ਹੀ ਹੈ ਨਾ, ਪਹਿਲਾਂ ਪੱਗ ਲਾਹੀ ਫਿਰਦਾ ਸੀ, ਇਹ ਭਗਤ ਸਿੰਘ ਦੀ ਪੱਗ ਲਾਹੁਣ ਨਾਲ ਨਹੀਂ ਕੁਛ ਹੁੰਦਾ। ਆਪਣਾ ਕਰੈਕਟਰ ਦਿਖਾ। ਤੂੰ ਇਹ ਵੇਚੀ ਬੈਠਾ ਪੰਜਾਬ ਦੀ ਕੁਰਸੀ ਤੂੰ ਦਿੱਲੀ ਵਾਲਿਆਂ ਨੂੰ, ਤੇਰੇ 'ਚ ਜਾਨ ਹੀ ਹੈ ਨਹੀਂ ਕਹਿਣ ਦੀ ਕਿ ਲੈਂਡ ਪੂਲਿੰਗ ਪਾਲਿਸੀ ਨਾ ਕਰੋ। ਤੂੰ ਦੱਬ ਕੇ ਇਹਨਾਂ ਦੇ ਵਿੱਚ ਲੈਂਡ ਪੂਲਿੰਗ ਕਰਦਾ ਪਾਲਿਸੀ। ਲਾਹਨਤ ਹੈ ਇਹੋ ਜਿਹੇ ਪੰਜਾਬ ਦੇ ਪੁੱਤ ਤੇ ਜਿਹੜਾ ਪੰਜਾਬ ਦੇ ਹੱਕਾਂ ਲਈ ਨਹੀਂ ਲੜ ਸਕਦਾ।
ਜੀ ਟਾਂਡਾ ਸਾਹਿਬ, ਬਹੁਤ ਬਹੁਤ ਧੰਨਵਾਦ। ਬਿਲਕੁਲ, ਔਰ ਕਿਉਂਕਿ ਖੁਦ ਸ਼੍ਰੋਮਣੀ ਅਕਾਲੀ ਦਲ ਇੰਨਾ ਸਮਰੱਥ ਹੈ ਕਿ ਉਹਨੂੰ ਕਿਸੇ ਸਹਾਰੇ ਦੀ ਜ਼ਰੂਰਤ ਨਹੀਂ ਹੈ, ਪਰ ਇਹ ਤਾਂ 2027 ਦੇ ਵਿੱਚ ਹੀ ਤੈਅ ਹੋ ਪਾਏਗਾ ਕਿ ਕਿਆ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਟੁਕੜੇ ਹੋ ਰਹੇ ਹੈ, ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਹੋਏਗਾ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਖੁਦ ਸਰਵਾਈਵ ਕਰ ਪਾਏਗਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.